ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਬੈਂਕ ਸਾਈਆਂ ਦਾ ਸਹਿਣਾ। ਜੜ ਸਤਰ ਚੰਗਾ ਭੱਠ, ਉਹ ਜੋਤ ਉਹੀ ਹੈ। ਵਿਸਰ ਨਾ ਜਾਈਂ। ਦੇਖੋ, ਜੋਤ ਉਹੀ ਹੈ। ਅੱਜ ਉਹ ਜੋਤ ਕਹਿੰਦੀ ਹੈ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਇੱਧਰ ਸਾਹਿਬਜ਼ਾਦੇ ਸ਼ਹੀਦ ਹੋਏ, ਦਾਦੀ ਮਾਂ ਵੀ ਸ਼ਹੀਦ ਹੋਏ ਨੇ। ਸਵਾਲ ਪੈਦਾ ਹੋ ਗਿਆ, ਸਸਕਾਰ ਕੌਣ ਕਰੇ? ਸਸਕਾਰ ਕੌਣ ਕਰੇ? ਟੋਡਰ ਮੱਲ ਕਰੋੜਪਤੀ ਬੰਦਾ ਸੀ, ਉੱਠਿਆ ਹੈ। ਇਹ ਕਹਿੰਦਾ, ਮੈਂ ਸਸਕਾਰ ਕਰਾਂਗਾ। ਵਜ਼ੀਰ ਖਾਨ ਕਹਿਣ ਲੱਗਾ, ਨਹੀਂ, ਬਿਲਕੁਲ ਨਹੀਂ। ਕਹਿੰਦੇ, ਤੈਨੂੰ ਚਾਹੀਦਾ ਕੀ ਹੈ? ਇਹ ਕਹਿਣ ਲੱਗਾ, ਜਿਸ ਧਰਤੀ ਤੇ ਸਸਕਾਰ ਕਰਨਾ, ਉਹਦਾ ਮੁੱਲ ਉਤਾਰਨਾ ਪਏਗਾ, ਓਦਾਂ ਨਹੀਂ। ਕਿੰਨਾ ਮੁੱਲ? ਕਹਿੰਦੇ, ਸੋਨੇ ਦੀਆਂ ਮੋਹਰਾਂ ਵਿਛਾ ਦੇ ਫਿਰ। ਇਹਨੇ ਸੋਨੇ ਦੀਆਂ ਮੋਹਰਾਂ ਵਿਛਾਈਆਂ। ਪਹਿਲਾਂ ਇਹਨੇ ਖੜ੍ਹੀ ਕਰਕੇ ਸੋਨੇ ਦੀਆਂ ਮੋਹਰਾਂ ਵਿਛਾਈਆਂ। ਇਹ ਕਹਿਣ ਲੱਗਾ, ਏਦਾਂ ਨਹੀਂ, ਟੇਢੀ ਕਰਕੇ ਇੱਕ ਚੰਗੀ ਤਰ੍ਹਾਂ ਵਿਛਾ ਕੇ। ਸੋਨੇ ਦੀਆਂ ਮੋਹਰਾਂ ਇਹਨੇ ਧਰਤੀ ਤੇ ਵਿਛਾਈਆਂ। ਟੋਡਰ ਮੱਲ ਸਾਹਿਬਜ਼ਾਦਿਆਂ ਦਾ ਸਸਕਾਰ ਕੀਤਾ, ਦਾਦੀ ਮਾਂ ਦਾ ਸਸਕਾਰ ਕੀਤਾ। ਸਾਹਿਬਜ਼ਾਦੇ ਦੇਖੋ, ਇੱਧਰ ਵੱਡੇ ਸਾਹਿਬਜ਼ਾਦਿਆਂ ਸਸਕਾਰ ਬੀਬੀ ਸ਼ਰਨ ਕੌਰ ਨੇ ਕੀਤਾ ਸੀ। 40 ਸਿੱਖਾਂ ਦਾ ਸਸਕਾਰ ਜੋ ਸ਼ਹੀਦ ਹੋਏ ਗੜ੍ਹੀ ਵਿੱਚ। ਕਲਗੀਆਂ ਵਾਲਿਆ, ਚਾਰ ਤੇਰੇ ਸਾਹਿਬਜ਼ਾਦੇ, ਇੱਕ ਮਾਂ ਹੈ ਗੁਜਰ ਕੌਰ। ਇਹਨਾਂ ਦਾ ਜਦੋਂ ਸਮਾਂ ਆਇਆ ਸ਼ਹੀਦੀ ਦਾ, ਸਸਕਾਰ ਦਾ ਸਮਾਂ ਆਇਆ, ਨਾ ਤੂੰ ਆਪਣੇ ਹੱਥੀਂ ਇਹਨਾਂ ਦਾ ਸਸਕਾਰ ਕੀਤਾ, ਨਾ ਆਪਣੇ ਹੱਥੀਂ ਇਹਨਾਂ ਦਾ ਇਸ਼ਨਾਨ ਪਾਣੀ ਕਰਾਇਆ।
ਨਾ ਕਹਿੰਦੇ ਆਖਰੀ ਵਾਰ ਇਹਨਾਂ ਦੇ ਚਿਹਰੇ ਤੇ ਤੱਕੇ। ਆਪਾਂ ਦੇਖਦੇ ਆ ਨਾ, ਕੋਈ ਬੰਦਾ ਕਾਲ ਚਲਾਣਾ ਕਰ ਜਾਏ, ਆਪਾਂ ਉਹਦਾ ਆਖਰੀ ਵਾਰ ਚਿਹਰਾ ਦੇਖਦੇ ਹਾਂ, ਉਹਦਾ ਇਸ਼ਨਾਨ ਪਾਣੀ ਕਰਾਵਾਂਗੇ, ਸੰਸਕਾਰ ਕਰਾਂਗੇ। ਜੇ ਪਿਤਾ ਚਲਿਆ ਜਾਏ ਪੁੱਤ ਸੰਸਕਾਰ ਕਰਦਾ, ਜੇ ਪੁੱਤ ਚਲਿਆ ਜਾਏ ਪਿਤਾ ਸੰਸਕਾਰ ਕਰਦਾ, ਆਪਾਂ ਜਾਣਦੇ ਹਾਂ। ਪਰ ਦੇਖੋ ਚਾਰ ਸਾਹਿਬਜ਼ਾਦੇ ਨੇ, ਨਾ ਤਾਂ ਕਲਗੀਆਂ ਵਾਲੇ ਆਪਣੇ ਹੱਥੀਂ ਸੰਸਕਾਰ ਕੀਤਾ ਇਹਨਾਂ ਚਾਰਾਂ ਸਾਹਿਬਜ਼ਾਦਿਆਂ ਦਾ, ਨਾ ਆਪਣੀ ਮਾਂ ਦਾ, ਨਾ ਆਖਰੀ ਵਾਰ ਚਿਹਰਾ ਤੱਕਿਆ, ਨਾ ਇਸ਼ਨਾਨ ਪਾਣੀ ਕਰਾਇਆ। ਪਰ ਜਿਨ੍ਹਾਂ ਤੋਂ ਰੱਬ ਨੇ ਸੇਵਾ ਲੈਣੀ ਸੀ, ਟੋਡਰ ਮੱਲ ਚੰਗੇ ਭਾਗ, ਸਾਹਿਬਜ਼ਾਦਿਆਂ ਦਾ ਛੋਟਿਆਂ ਦਾ ਸੰਸਕਾਰ ਕਰਦਾ, ਦਾਦੀ ਮਾਂ ਦਾ ਵੀ, ਵੱਡਿਆਂ ਦਾ ਸੰਸਕਾਰ ਕੀਤਾ ਬੀਬੀ ਸ਼ਰਨ ਕੌਰ ਨੇ, ਕਿਉਂਕਿ ਰੱਬ ਨੇ ਇਹਨਾਂ ਤੋਂ ਸੇਵਾ ਲੈਣੀ ਸੀ। ਇਹਨਾਂ ਦੇ ਵੀ 84 ਕੱਟੇ ਗਏ, ਜ਼ਿੰਦਗੀ ਦਾ ਬੇੜਾ ਪਾਰ ਹੋਇਆ। ਕਲਗੀਆਂ ਵਾਲਾ ਪਹੁੰਚਦਾ ਏ ਮਾਛੀਵਾੜੇ ਦੇ ਜੰਗਲਾਂ 'ਚ। ਉਹ ਤੋਂ ਬਾਅਦ ਆਪਾਂ ਦੇਖਦੇ ਆਲਮਗੀਰ ਸਾਹਿਬ, ਫਿਰ ਫਲਾਈ ਸਾਹਿਬ, ਰਾਏਕੋਟ, ਜਿੱਥੇ ਗੁਰਦੁਆਰਾ ਟਾਹਲੀ ਸਾਹਿਬ ਬਣਿਆ, ਆਪ ਨੇ ਦੀਦਾਰ ਕੀਤੇ ਹੋਣਗੇ। ਉੱਥੇ ਆਖਿਆ ਰਾਏ ਕੱਲੇ ਨੂੰ, ਕਹਿੰਦੇ।